ਪੰਜਾਬ ਦੇ ਖੰਨਾ ਜ਼ਿਲ੍ਹੇ ਦੀ ਐਸਐਸਪੀ ਸ਼੍ਰੀਮਤੀ ਜੋਤੀ ਯਾਦਵ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਖੰਨਾ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਦੋਰਾਹਾ ਚੌਂਕ ਤੋਂ ਗ੍ਰਿਫਤਾਰ ਕਰਕੇ ਉਸ ਕੋਲੋਂ 500 ਗ੍ਰਾਮ ਆਈਸ ਅਤੇ 165 ਗ੍ਰਾਮ ਇੱਕ ਵਿਅਕਤੀ ਤੋਂ ਹੀਰੋਇਨ ਬਰਾਮਦ ਕੀਤੀ ਹੈ। ਉਸ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਜਲਦੀ ਰਿਮਾਂਡ ਲਿਆ ਜਾਵੇਗਾ।
ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਪਰਾਧ ਅਤੇ ਅਪਰਾਧ ਨੂੰ ਰੋਕਣ ਦੀ ਕਾਰਵਾਈ ਖੰਨਾ ਜ਼ਿਲ੍ਹੇ ਵਿੱਚ ਚੱਲਦੀ ਰਹਿੰਦੀ ਹੈ। ਆਹੀ ਮੁਹਿੰਮ ਦੇ ਅੰਡਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 500 ਗ੍ਰਾਮ ਆਈਸ, ਜੋ ਮੈਥ ਐਮਫੈਟਾਮੀਨ ਹੁੰਦਾ ਹੈ ਡਰੱਗ, ਤੇ ਉਹਦੇ ਨਾਲ 165 ਗ੍ਰਾਮ ਟੋਟਲ ਹੈਰੋਇਨ ਬਰਾਮਦ ਹੋਈ ਹੈ। ਇਹਦੀ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ, ਇੱਕ ਦੋਰਾਹਾ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ। ਨਾਕੇ ਦੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵਦੀਪ ਸਿੰਘ ਉਰਫ ਨਵੀ, ਇਹਨਾਂ ਨੂੰ ਜਦੋਂ ਰੋਕ ਕੇ ਇਹਨਾਂ ਦੀ ਤਲਾਸ਼ੀ ਵਗੈਰਾ ਲਿੱਤੀ ਗਈ, ਇਹਨਾਂ ਦੇ ਕੋਲੋਂ 15 ਗ੍ਰਾਮ ਹੈਰੋਇਨ ਰਿਕਵਰ ਹੋਈ। ਜਦੋਂ ਪੁਲਿਸ ਨੇ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਉਰਫ ਬੰਟੀ ਗੁੱਜਰ ਨਾਂ ਦਾ ਪਰਸਨ, ਉਹ ਇਹਨਾਂ ਨੂੰ ਡਰੱਗ ਸਪਲਾਈ ਕਰਦਾ ਹੈਗਾ। ਤੇ ਇਹਦੇ ਨਾਲ ਨਾਲ ਦੋ ਹੋਰ ਪਰਸਨ, ਇੱਕ ਹੈਗਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ ਦਾ ਮੋਹਿਤ ਵਾਸੀ ਫਿਰੋਜ਼ਪੁਰ। ਤੇ ਆ ਹੋਰ ਦੋ ਹੋਰ ਪਰਸਨ ਜਿਨ੍ਹਾਂ ਨੂੰ ਨੋਮੀਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀਗੀ। ਤੇ ਫਿਰ ਧਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਔਰ 150 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ। ਤੇ ਇਹਦੇ ਨਾਲ ਨਾਲ ਜੋ ਕ੍ਰਾਈਮ ਦੌਰਾਨ ਵਰਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ, ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ।